ਲੇਬਰ ਪਾਰਟੀ ਦੇ ਐਮਪੀ ਓਵਨ ਸਮਿਥ ਨੇ ਇੰਗਲੈਂਡ ਵਿੱਚ ਬਰਮਿੰਘਮ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਸਿੱਖ ਭਾਈਚਾਰੇ ਦੇ ਲੋਕਾਂ ਨਾਲ ਮੁਲਾਕਾਤ ਕੀਤੀ। ਫੇਰੀ ਦੇ ਦੌਰਾਨ ਕੀਰਤਨ ਸੁਣਦੇ ਵਕਤ ਸਮਿਥ ਨੇ ਖੁਦ ਤਬਲਾ ਅਤੇ ਹਾਰਮੋਨੀਅਮ ਵਜਾਉਣ ਦੀ ਇੱਛਾ ਵੀ ਜਤਾਈ। ਰਾਗੀ ਸਿੰਘਾਂ ਨੇ ਸਮਿਥ ਨੂੰ ਤਬਲੇ ਦੀ ਤਾਲ ਅਤੇ ਗੁਰ ਦੱਸੇ ਤੇ ਹਾਰਮੋਨੀਅਮ ਦੀਆਂ ਧੁਨਾਂ ਵਜਾਉਣੀਆਂ ਸਿਖਾਈਆਂ। ਇਸ ਮੌਕੇ ਸਾਜ਼ ਵਜਾਉਂਦੇ ਹੋਏ ਸਮਿਥ ਬਹੁਤ ਖੁਸ਼ ਵਿਖਾਈ ਦੇ ਰਹੇ ਸਨ। ਬ੍ਰਾਜ਼ੀਲ ਦੇ ਰਿਓ ਵਿੱਚ ਹੋ ਰਹੇ ਓਲੰਪਿਕ ਦੇ ਦੌਰਾਨ ਸਾਈਕਲਿੰਗ ਟਰੈਕ ਦੀ ਫਿਨਿਸ਼ਿੰਗ ਲਾਈਨ ਦੇ ਕੋਲ ਇੱਕ ਧਮਾਕਾ ਹੋ ਗਿਆ। ਜਾਣਕਾਰੀ ਮੁਤਾਬਕ ਇੱਕ ਸ਼ੱਕੀ ਬੈਗ ਦੀ ਜਾਂਚ ਦੇ ਦੌਰਾਨ ਇਹ ਧਮਾਕਾ ਹੋਇਆ। ਧਮਾਕੇ ਦੇ ਬਾਅਦ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਸਾਰੇ ਭਾਰਤੀ ਸੁਰੱਖਿਅਤ ਨੇ। ਇਸ ਦੇ ਇਲਾਵਾ ਓਲੰਪਿਕ ਦੇ ਵਿੱਚ ਘੋੜਸਵਾਰੀ ਵਾਲੀ ਜਗ੍ਹਾ ਤੇ ਮੀਡੀਆ ਟੈਂਟ ਤੇ ਗੋਲੀਬਾਰੀ ਵੀ ਕੀਤੀ ਗਈ। ਜਾਣਕਾਰੀ ਮੁਤਾਬਕ ਕਿਸੇ ਅਣਪਛਾਤੇ ਸ਼ਖਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਦੇ ਇਲਾਵਾ ਮੁੱਖ ਸਟੇਡੀਅਮ ਦੇ ਕੋਲ ਲੁਟੇਰੇ ਨੇ ਇੱਕ ਔਰਤ ਨੂੰ ਗੋਲੀ ਮਾਰੀ, ਜਦਕਿ ਇੱਕ ਹੋਰ ਮਾਮਲੇ 'ਚ ਪੁਲਿਸ ਨੇ ਦੋ ਲੁਟੇਰਿਆਂ ਨੂੰ ਢੇਰ ਕੀਤਾ। ਪਾਕਿਸਤਾਨ ਦੇ ਕਰਾਚੀ ਵਿੱਚ ਮੀਂਹ ਨੇ ਆਫਤ ਬਰਸਾਈ ਹੋਈ ਹੈ। ਇੱਥੇ ਅਲੱਗ-ਅਲੱਗ ਘਟਨਾਵਾਂ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ। ਇਸ ਦੇ ਇਲਾਵਾ ਮੀਂਹ ਕਾਰਨ ਕਈ ਘੰਟੇ ਤੱਕ ਸ਼ਹਿਰ 'ਚ ਬਿਜਲੀ ਵੀ ਠੱਪ ਰਹੀ, ਜਦਕਿ ਆਵਾਜਾਈ ਵੀ ਸੜਕਾਂ ਤੇ ਪਾਣੀ ਭਰਨ ਨਾਲ ਖਾਸੀ ਪ੍ਰਭਾਵਿਤ ਹੋਈ। ਬੈਲਜੀਅਮ ਦੇ ਵਿੱਚ ਇੱਕ ਸ਼ਖਸ ਨੇ ਮਹਿਲਾਵਾਂ ਉੱਤੇ ਹਮਲਾ ਕਰ ਦਿੱਤਾ। ਜਾਣਕਾਰੀ ਮੁਤਾਬਕ ਅੱਲਾਹੂ ਅਕਬਰ ਕਹਿੰਦੇ ਹੋਏ ਇਸ ਸ਼ਖਸ ਨੇ ਦੋ ਮਹਿਲਾ ਪੁਲਿਸ ਕਰਮੀਆਂ ਤੇ ਚਾਕੂ ਨਾਲ ਹਮਲਾ ਕੀਤਾ, ਜਿਸ ਕਾਰਨ ਮਹਿਲਾਵਾਂ ਜ਼ਖਮੀ ਹੋ ਗਈਆਂ। ਹਾਲਾਂਕਿ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਇਸ ਸ਼ਖਸ ਨੂੰ ਢੇਰ ਕਰ ਦਿੱਤਾ। ਬੈਲਜੀਅਮ ਦੇ ਪ੍ਰਧਾਨ ਮੰਤਰੀ ਇਸ ਸੰਬੰਧੀ ਅੱਤਵਾਦੀ ਹਮਲੇ ਦਾ ਸ਼ੱਕ ਜਤਾਇਆ ਹੈ। ਰਾਸ਼ਟਰਪਤੀ ਅਹੁਦੇ ਦੀ ਚੋਣ ਲੜ ਰਹੀ ਹਿਲੇਰੀ ਕਲਿੰਟਨ ਨੇ ਆਪਣੇ ਭਾਸ਼ਣ ਦੌਰਾਨ ਅਚਾਨਕ ਅਜਿਹੀ ਗੱਲ ਕਹਿ ਦਿੱਤੀ ਜਿਸ ਨਾਲ ਸੁਣਨ ਵਾਲੇ ਹੈਰਾਨ ਹੋ ਗਏ। ਅਸਲ ਵਿੱਚ ਹਿਲੇਰੀ ਨੇ ਗਲਤੀ ਨਾਲ ਭਾਸ਼ਣ 'ਚ ਟਰੰਪ ਨੂੰ ਆਪਣਾ ਘਰ ਵਾਲਾ ਦੱਸ ਦਿੱਤਾ। ਭਾਸ਼ਣ ਦੌਰਾਨ ਹਿਲੇਰੀ ਨੇ ਆਖਿਆ ਕਿ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਤੁਲਨਾ ਮੇਰੇ ਹਸਬੈਂਡ ਨਾਲ ਕਰੋਗੇ। ਹਾਲਾਂਕਿ ਹਿਲੇਰੀ ਨੇ ਹਸਬੈਂਡ ਸ਼ਬਦ ਪੂਰਾ ਨਹੀਂ ਬੋਲਿਆ ਅਤੇ ਮੌਕਾ ਸੰਭਾਲਦੇ ਹੋਏ ਉਹਨਾਂ ਵਿਰੋਧੀ ਉਮੀਦਵਾਰ ਦਾ ਜ਼ਿਕਰ ਕਰਨਾ ਸ਼ੁਰੂ ਕਰ ਦਿੱਤਾ। ਪਾਕਿਸਤਾਨ 'ਚ ਸਾਰਕ ਸਿਖਰ ਸੰਮੇਲਨ 'ਚ ਹਿੱਸਾ ਲੈਣ ਗਏ ਗ੍ਰਹਿ ਮੰਤਰੀ ਰਾਜਨਾਥ ਸਿੰਘ ਦੀ ਪ੍ਰੈਸ ਕਾਨਫਰੰਸ ਦੀ ਮੀਡੀਆ ਕਵਰੇਜ ਰੋਕੇ ਜਾਣ ਦਾ ਵਿਵਾਦ ਭਖਦਾ ਜਾ ਰਿਹਾ ਹੈ। ਮਾਮਲੇ ਵਿੱਚ ਨਵਾਂ ਖੁਲਾਸਾ ਹੋਇਆ ਕਿ ਰਾਜਨਾਥ ਸਿੰਘ ਦੀ ਮੀਡੀਆ ਕਵਰੇਜ ਪਾਕਿਸਤਾਨ ਸਰਕਾਰ ਨੇ ਨਹੀਂ, ਸਗੋਂ ਸੈਨਾ ਦੇ ਕਹਿਣ ਤੇ ਰੋਕੀ ਗਈ ਸੀ। ਮੀਡੀਆ ਰਿਪੋਰਟ ਦੇ ਮੁਤਾਬਕ ਪਾਕਿਸਤਾਨ ਸੈਨਾ ਦੇ ਪਬਲਿਕ ਰਿਲੇਸ਼ਨ ਵਿਭਾਗ ਨੇ ਪੱਤਰਕਾਰਾਂ ਨੂੰ ਰਾਜਨਾਥ ਸਿੰਘ ਦੀ ਕਵਰੇਜ ਨਾ ਕਰਨ ਲਈ ਆਖਿਆ ਸੀ। ਪਾਕਿਸਤਾਨ ਦੇ ਬੰਦਰਗਾਹ ਸ਼ਹਿਰ ਕਰਾਚੀ 'ਚ ਛੱਬੀ ਸਾਲ ਦੇ ਇੱਕ ਹਿੰਦੂ ਡਾਕਟਰ ਦੀ ਉਹਨਾਂ ਦੇ ਕਲੀਨਿਕ ਦੇ ਬਾਹਰ ਹੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਕਤਲ ਨੂੰ ਧਰਮ ਤੋਂ ਪ੍ਰੇਰਿਤ ਦੇ ਰੂਪ ਵਿੱਚ ਦੇਖਿਆ ਜਾ ਰਿਹਾ ਹੈ। ਕਰਾਚੀ ਦੇ ਗਾਰਡਨ ਈਸਟ ਦੇ ਨਿਵਾਸੀ ਡਾਕਟਰ ਪ੍ਰੀਤਮ ਲਖਵਾਨੀ ਨੂੰ ਸੀਨੇ ਦੇ ਵਿੱਚ ਗੋਲੀ ਮਾਰੀ ਗਈ। ਦਾ ਐਕਸਪ੍ਰੈਸ ਟ੍ਰਿਬਿਊਨ ਨੇ ਲਖਵਾਨੀ ਦੇ ਬੇਟੇ ਰਕੇਸ਼ ਕੁਮਾਰ ਦੇ ਹਵਾਲੇ ਤੋਂ ਦੱਸਿਆ ਕਿ ਜਿਸ ਸਮੇਂ ਉਹਨਾਂ ਤੇ ਹਮਲਾ ਕੀਤਾ ਗਿਆ, ਉਹ ਆਪਣੇ ਕਲੀਨਿਕ ਤੋਂ ਘਰ ਵਾਪਸ ਪਰਤ ਰਹੇ ਸਨ। ਸੀਰੀਆ ਵਿੱਚ ਵਿਦਰੋਹੀ ਗੁੱਟਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਅਲੈਪੋ ਵਿੱਚ ਹਫ਼ਤਿਆਂ ਤੋਂ ਜਾਰੀ ਸੈਨਿਕ ਘੇਰੇਬੰਦੀ ਨੂੰ ਤੋੜ ਦਿੱਤਾ ਹੈ। ਬੀਬੀਸੀ ਦੇ ਮੁਤਾਬਕ ਘੇਰਾਬੰਦੀ ਤੋੜੇ ਜਾਣ ਦੀ ਖਬਰ ਦੇ ਬਾਅਦ ਅਲੈਪੋ ਦੇ ਵਿਦਰੋਹੀਆਂ ਦੇ ਕੰਟਰੋਲ ਵਾਲੇ ਇਲਾਕੇ ਦੇ ਵਿੱਚ ਲੋਕਾਂ ਵੱਲੋਂ ਸੜਕ ਤੇ ਜਸ਼ਨ ਮਨਾਉਣ ਦੀਆਂ ਤਸਵੀਰਾਂ ਵੀ ਆਈਆਂ ਨੇ। ਉੱਥੇ ਸੈਨਾ ਨਾਲ ਜੁੜੇ ਸੂਤਰਾਂ ਦਾ ਕਹਿਣਾ ਹੈ ਕਿ ਸੈਨਾ ਨੇ ਵਿਦਰੋਹੀ ਲੜਾਕਿਆਂ ਨੂੰ ਖਦੇੜ ਦਿੱਤਾ ਹੈ।
ਈਰਾਨ ਵਿੱਚ ਦੋ ਹਜ਼ਾਰ ਦਸ ਤੋਂ ਗ੍ਰਿਫਤਾਰ ਇੱਕ ਪਰਮਾਣੂ ਵਿਗਿਆਨਕ ਨੂੰ ਫਾਂਸੀ ਦੇ ਦਿੱਤੀ ਗਈ। ਮ੍ਰਿਤਕ ਦੇ ਪਰਿਵਾਰ ਨੇ ਇਸ ਗੱਲ ਦੀ ਜਾਣਕਾਰੀ ਬੀਬੀਸੀ ਨੂੰ ਦਿੱਤੀ। ਰਿਪੋਰਟਾਂ ਦੇ ਮੁਤਾਬਕ ਉੱਨੀ ਸੌ ਸਤੱਤਰ ਦੇ ਵਿੱਚ ਪੈਦਾ ਹੋਏ ਅਮੀਰੀ ਦੋ ਹਜ਼ਾਰ ਨੌਂ ਵਿੱਚ ਹੱਜ ਜਾਣ ਦੇ ਬਾਅਦ ਤੋਂ ਗਾਇਬ ਸਨ। ਬਾਅਦ ਵਿੱਚ ਉਹ ਅਮਰੀਕਾ 'ਚ ਸਾਹਮਣੇ ਆਏ। ਉਹਨਾਂ ਦਾ ਕਹਿਣਾ ਸੀ ਕਿ ਅਮਰੀਕਾ ਦੀ ਖੁਫੀਆ ਏਜੰਸੀ ਸੀ ਆਈ ਏ ਨੇ ਉਹਨਾਂ ਨੂੰ ਅਗਵਾ ਕਰ ਲਿਆ ਸੀ। ਦੱਖਣੀ ਈਰਾਨ ਵਿੱਚ ਗੈਸ ਪਾਈਪਲਾਈਨ ਵਿੱਚ ਧਮਾਕਾ ਹੋ ਗਿਆ, ਜਿਸ ਕਾਰਨ ਇੱਕ ਸ਼ਖਸ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰ ਲੋਕ ਜ਼ਖਮੀ ਹੋ ਗਏ। ਪੰਜ ਘੰਟਿਆਂ ਦੀ ਕੜੀ ਮੁਸ਼ੱਕਤ ਦੇ ਬਾਅਦ ਇਸ ਭਿਆਨਕ ਅੱਗ ਤੇ ਕਾਬੂ ਪਾਇਆ ਗਿਆ। ਚੀਨ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਬੇਕਾਬੂ ਕਾਰ ਬਾਈਕ ਸਵਾਰ ਨੂੰ ਟੱਕਰ ਮਾਰਨ ਮਗਰੋਂ ਪੁਲ ਤੇ ਲਟਕ ਗਈ। ਹਾਲਾਂਕਿ ਘਟਨਾ ਵਿੱਚ ਬਾਈਕ ਤੇ ਕਾਰ ਸਵਾਰ ਦੋਹਾਂ ਦੀ ਜਾਨ ਬਚ ਗਈ। ਇਸ ਜ਼ਬਰਦਸਤ ਟੱਕਰ ਦੀਆਂ ਤਸਵੀਰਾਂ ਕੈਮਰੇ ਵਿੱਚ ਕੈਦ ਹੋ ਗਈਆਂ। ਲੈਟਿਨ ਅਮਰੀਕੀ ਦੇਸ਼ ਇਕਵਾਡੋਰ ਦੇ ਵਿੱਚ ਪਾਈ ਜਾਣ ਵਾਲੀ ਇੱਕ ਵੱਡੀ ਚਿੜੀ ਬਾਰੇ ਇੱਕ ਨਵਾਂ ਦਾਅਵਾ ਕੀਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਦੁਰਲੱਭ ਚਿੜੀ ਉੜਦੇ ਵਕਤ ਵੀ ਸੌਂ ਸਕਦੀ ਹੈ। ਇਸ ਪੰਛੀ ਉੱਤੇ ਰਿਸਰਚ ਦੇ ਬਾਅਦ ਹੀ ਇਹ ਦਾਅਵਾ ਕੀਤਾ ਗਿਆ ਹੈ।